ਨਸ਼ੇੜੀ ਪਤੀ ਨੇ ਖੌਫਨਾਕ ਵਾਰਦਾਤ ਨੂੰ ਦਿੱਤਾ ਅੰਜਾਮ। ਤੇਜ਼ਧਾਰ ਹਥਿਆਰ ਨਾਲ ਆਪਣੀ ਪਤਨੀ ਦਾ ਕਰ ਦਿੱਤਾ ਕਤਲ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Live Punjabi TV ਦੇ ਨਾਲ। ਖਬਰ ਜੋ ਇਸ ਵੇਲੇ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਇੱਕ ਮਾਮਲਾ ਅਜਿਹਾ ਸਾਹਮਣੇ ਆਇਆ ਹੈ ਕਿ ਪਤੀ ਆਪਣੀ ਪਤਨੀ ਦੇ ਉੱਤੇ ਸ਼ੱਕ ਕਰਿਆ ਕਰਦਾ ਸੀ, ਜਿਸ ਕਾਰਨ ਘਰ ਦੇ ਵਿੱਚ ਅਕਸਰ ਹੀ ਲੜਾਈ ਝਗੜਾ ਰਹਿੰਦਾ ਸੀ ਤੇ ਅੱਜ ਇਸ ਪਤੀ ਨੇ ਇੱਕ ਵਾਰ ਫਿਰ ਤੋਂ ਆਪਣੀ ਪਤਨੀ ਦੇ ਨਾਲ ਲੜਾਈ ਝਗੜਾ ਕੀਤਾ ਹੈ। ਸ਼ੱਕ ਦੇ ਨਜ਼ਰੀਏ ਦੇ ਨਾਲ ਇਹ ਆਪਣੀ ਪਤਨੀ ਨੂੰ ਦੇਖਿਆ ਕਰਦਾ ਸੀ, ਜਿਸ ਤੋਂ ਬਾਅਦ ਘਰ 'ਚ ਲੜਾਈ ਹੋਈ ਤੇ ਇਸ ਪਤੀ ਦੇ ਵੱਲੋਂ ਖੌਫਨਾਕ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਅਸਲ ਦੇ ਵਿੱਚ ਕਿਹਾ ਜਾ ਰਿਹਾ ਹੈ ਕਿ ਇਹ ਜਿਹੜਾ ਵਿਅਕਤੀ ਸੀ ਉਹ ਨਸ਼ੇ ਦਾ ਆਦੀ ਸੀ ਤੇ ਅਕਸਰ ਹੀ ਘਰ ਦੇ ਵਿੱਚ ਲੜਾਈ ਝਗੜੇ ਚੱਲਦੇ ਹੀ ਰਹਿੰਦੇ ਸੀ। ਇਹਨਾਂ ਦੋਵਾਂ ਪਤੀ ਪਤਨੀ ਦੇ ਦੋ ਬੱਚੇ ਨੇ, ਇੱਕ ਲੜਕਾ ਤੇ ਇੱਕ ਲੜਕੀ। ਲੜਕੀ ਦਾ ਵਿਆਹ ਹੋਇਆ ਹੈ ਤੇ ਜਿਹੜਾ ਲੜਕਾ ਉਸ ਸਮੇਂ ਘਰ ਦੇ ਵਿੱਚ ਨਹੀਂ ਸੀ ਜਿਸ ਵੇਲੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਅਸਲ ਦੇ ਵਿੱਚ ਇੱਕ ਛੋਟੇ ਜਿਹੇ ਝਗੜੇ ਤੋਂ ਗੱਲ ਸ਼ੁਰੂ ਹੋਈ ਤੇ ਗੱਲ ਕਾਫੀ ਜ਼ਿਆਦਾ ਵੱਧ ਗਈ ਕਿ ਇਸ ਨਸ਼ੇੜੀ ਪਤੀ ਦੇ ਵੱਲੋਂ ਆਪਣੀ ਪਤਨੀ ਦੇ ਉੱਤੇ ਤੇਜ਼ਧਾਰ ਹਥਿਆਰ ਦੇ ਨਾਲ ਕਈ ਵਾਰ ਕੀਤੇ ਗਏ ਤੇ ਮੌਕੇ ਤੇ ਹੀ ਔਰਤ ਦੀ ਮੌਤ ਹੋ ਗਈ। ਤੇ ਜਿਵੇਂ ਹੀ ਮੌਤ ਹੋਈ ਹੈ, ਮੌਕੇ ਤੇ ਇਹ ਪਤੀ ਫਰਾਰ ਹੋ ਗਿਆ ਤੇ ਜਦ ਆਸ-ਪਾਸ ਦੇ ਲੋਕਾਂ ਨੂੰ ਇਸ ਮਾਮਲੇ ਦੀ ਜਾਣਕਾਰੀ ਮਿਲੀ ਹੈ, ਬ- ਉਹਨਾਂ ਦੇ ਲੜਕੇ ਨੂੰ ਫੋਨ ਕਰਕੇ ਜਿਹੜਾ ਉਸ ਪੂਰੀ ਘਟਨਾ ਬਾਰੇ ਦੱਸਿਆ ਗਿਆ। ਮੌਕੇ ਤੇ ਲੜਕਾ ਆਇਆ ਹੈ, ਪੁਲਿਸ ਨੂੰ ਵੀ ਸੱਦਿਆ ਗਿਆ ਤੇ ਮੌਕੇ ਤੇ ਪਹੁੰਚੀ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾ ਰਹੀ ਹੈ। ਉਹਨਾਂ ਦੇ ਵੱਲੋਂ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਗਿਆ ਹੈ ਤੇ ਕਿਹਾ ਜਾ ਰਿਹਾ ਹੈ ਕਿ ਜਾਂਚ ਪੜਤਾਲ ਪੂਰੀ ਤਰੀਕੇ ਦੇ ਨਾਲ ਕੀਤੀ ਜਾਏਗੀ ਤੇ ਉਸ ਫਰਾਰ ਪਤੀ ਨੂੰ ਵੀ ਲੱਭਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਉਹ ਕੀਤੀਆਂ ਜਾ ਰਹੀਆਂ ਨੇ ਤੇ ਜਲਦ ਹੀ ਉਸ ਨੂੰ ਹਿਰਾਸਤ ਦੇ ਵਿੱਚ ਲੈ ਲਿਆ ਜਾਏਗਾ। ਇਸ ਮਾਮਲੇ ਤੇ ਬੱਚਿਆਂ ਦੇ ਬਿਆਨ ਵੀ ਸਾਹਮਣੇ ਆਏ ਨੇ। ਉਹਨਾਂ ਨੇ ਦੱਸਿਆ ਹੈ ਕਿ ਘਰ ਦੇ ਵਿੱਚ ਅਕਸਰ ਹੀ ਲੜਾਈ ਝਗੜੇ ਰਿਹਾ ਕਰਦੇ ਸੀ। ਉਹਨਾਂ ਦਾ ਪਿਤਾ ਮਾਂ ਦੇ ਉੱਤੇ ਕਾਫੀ ਜ਼ਿਆਦਾ ਸ਼ੱਕ ਕਰਿਆ ਕਰਦਾ ਸੀ ਤੇ ਅਕਸਰ ਅੱਗੇ ਵੀ ਜਿਹੜੇ ਰਿਸ਼ਤੇਦਾਰ ਆ ਜਾਂ ਫਿਰ ਬੱਚੇ ਆ, ਉਹਨਾਂ ਨੇ ਕਈ ਵਾਰ ਇਸ ਵਿਅਕਤੀ ਨੂੰ ਸਮਝਾਇਆ, ਪਰ ਉਹ ਕਦੇ ਵੀ ਕਿਸੇ ਦੀ ਗੱਲ ਨਹੀਂ ਸੀ ਸਮਝਦਾ ਤੇ ਨਸ਼ੇ ਦਾ ਆਦੀ ਸੀ। ਨਸ਼ੇ ਦੀ ਹਾਲਤ ਦੇ ਵਿੱਚ ਹੀ ਉਸਨੇ ਘਰ ਦੇ ਵਿੱਚ ਦੁਬਾਰਾ ਤੋਂ ਲੜਾਈ ਸ਼ੁਰੂ ਕੀਤੀ ਤੇ ਤੇਜ਼ਧਾਰ ਹਥਿਆਰ ਦੇ ਨਾਲ ਔਰਤ ਦਾ ਕਤਲ ਕਰ ਦਿੱਤਾ।
ਹੈ ਜੀ।
ਸਾਡੇ ਕੋਲ ਰਮਾ ਪੇਸ਼ੈਂਟ ਆਏ ਨੇ, ਵਾਈਫ ਆਫ ਅਰੁਣ ਕੁਮਾਰ। ਅ, ਇਹਨਾਂ ਦਾ ਬੇਟਾ ਲੈ ਕੇ ਆਇਆ। ਜਦੋਂ ਆਏ ਸੀਗੇ, ਬ੍ਰੌਟ ਡੈਡ ਹੀ ਪੇਸ਼ੈਂਟ ਸੀ।
ਤੇ ਕਿਸ ਤਰੀਕੇ ਨਾਲ ਕਤਲ ਹੋਇਆ ਇਹਨਾਂ ਦਾ ਜਾਂ ਕਿਸ ਤਰੀਕੇ ਨਾਲ ਵਾਰ ਕੀਤੇ ਗਏ?
ਕਿਸ ਤਰੀਕੇ ਨਾਲ ਉਹਦੇ ਬਾਰੇ ਤਾਂ ਸਾਨੂੰ ਨਹੀਂ ਪਤਾ, ਪਰ ਜਦੋਂ ਸਾਡੇ ਕੋਲ ਆਏ ਨੇ, ਬਾਡੀ ਤੇ ਜਿਹੜੇ ਆ ਇਨਸਾਈਡ ਵੂੰਡ ਪ੍ਰੈਜ਼ੈਂਟ ਹੈਗੇ ਨੇ।
ਕਿੰਨੀ ਕੁ ਉਮਰ ਹੈਗੀ ਇਹਨਾਂ ਦੀ?
Fifty year.
ਕੋਈ ਦੱਸਿਆ ਬੇਟੇ ਨੇ ਕਿ ਉਹ ਕਿਸ ਤਰੀਕੇ ਨਾਲ ਹੋਇਆ ਜਾਂ ਕੀ ਘਟਨਾ ਵਾਪਰੀ, ਕੋਈ ਦੱਸਿਆ ਤੁਹਾਨੂੰ?
ਬੇਟਾ ਕਹਿ ਰਿਹਾ ਸੀ ਕਿ ਮੈਂ ਘਰ ਨਹੀਂ ਸੀਗਾ ਤੇ ਮੈਨੂੰ ਨੇਬਰ ਦੀ ਕਾਲ ਆਈ ਸੀ ਤੇ ਮੰਮੀ ਪਾਪਾ ਦੇ ਵਿੱਚ ਹੀ ਕੋਈ ਲੜਾਈ ਹੋਈ ਹੈ ਤੇ ਉਹਦੇ ਦੌਰਾਨ ਹੀ ਹੋਇਆ।
ਮੇਰੇ ਮਦਰ ਆ ਜੀ। ਹਾਂਜੀ, ਮੈਂ ਤਾਂ ਘਰ ਨਹੀਂ ਹੈਗਾ ਜਦੋਂ ਲੜਾਈ ਹੋਈ ਪਿੱਛੋਂ, ਮੈਂ ਤਾਂ ਗਿਆ ਹੈਗਾ ਬਾਹਰ ਅਤੇ ਪਿੱਛੋਂ ਪਤਾ ਨਹੀਂ ਕੀ ਹੋਇਆ ਕੀ ਆਇਆ ਦਿਮਾਗ 'ਚ, ਉਹਨਾਂ ਨੇ ਚਾਕੂ ਚੁੱਕੂ ਮਾਰੇ ਆ।
ਕਿਹਨਾਂ ਨੇ?
ਪਾਪਾ ਮੇਰੇ ਨੇ।
ਅੱਛਾ, ਮਤਲਬ ਦੋਨਾਂ ਦੀ ਆਪਸ ਵਿੱਚ ਲੜਾਈ ਹੋਈ ਹੈ?
ਹਾਂਜੀ। ਆਪਸ 'ਚ ਲੜਾਈ ਪਹਿਲਾਂ ਵੀ ਹੁੰਦੀ ਰਹਿੰਦੀ, ਇੱਦਾਂ ਤੂੰ ਤੂੰ ਮੈਂ ਮੈਂ ਹੁੰਦੀ ਰਹਿੰਦੀ ਹੈ। ਇੱਦਾਂ ਲੜਾਈ ਵੀ ਹੋਈ ਇੱਕ ਦੋ ਵਾਰੀ, ਹੱਥ ਵੀ ਬੜੀ ਵਾਰੀ ਚੁੱਕਦੇ ਰਹੇ ਆ।
ਠੀਕ ਹੈ।
ਪਹਿਲਾਂ ਵੀ ਕੰਪਲੇਂਟ ਵਗੈਰਾ ਬੜੀ ਵਾਰੀ ਕਰਵਾਈ ਆ, ਪਰ ਕੋਈ ਕਾਰਵਾਈ ਨਹੀਂ ਹੈਗੀ ਖਾਸ ਹੋਈ ਅਤੇ ਫਿਰ ਰਜਾਮੰਦੀ ਹੋ ਜਾਂਦੀ ਰਹੀ, ਚਲੋ ਬੰਦੇ ਬਹਿ ਬੂ ਕੇ ਕਰਾ ਦਿੰਦੇ ਰਹੇ।
ਠੀਕ ਹੈ। ਠੀਕ ਹੈ।
ਇਸ ਵਾਰ ਪਤਾ ਨਹੀਂ ਕੀ ਹੋਇਆ।
ਠੀਕ ਹੈ।
ਪਹਿਲਾਂ ਵੀ ਇੱਕ ਦੋ ਦਿਨ ਕਹਿੰਦੇ ਸੀਗੇ ਕਿ ਮੈਂ ਤੈਨੂੰ ਮਾਰ ਛੱਡਣਾ, ਬੜੀ ਵਾਰੀ ਕਿਹਾ ਕਿ ਮੈਂ ਮਾਰ ਛੱਡਣਾ, ਅਸੀਂ ਕੰਪਲੇਂਟ ਵੀ ਕਰਵਾਈ ਬੜੀ ਵਾਰੀ, ਪੁਲਿਸ ਵੱਲੋਂ ਵੀ ਕੋਈ ਖਾਸ ਕਾਰਵਾਈ ਨਹੀਂ ਹੋਈ।
ਹੂੰ। ਹੂੰ।
ਅਤੇ ਇਸ ਵਾਰ ਪਤਾ ਨਹੀਂ, ਮੈਂ ਤਾਂ ਘਰ ਨਹੀਂ ਹੈਗਾ ਅਤੇ ਇਸ ਤਰ੍ਹਾਂ ਹੋ ਗਿਆ।
ਤੇ ਕਿਸ ਚੀਜ਼ ਨਾਲ ਕਤਲ ਕੀਤਾ ਗਿਆ ਹੈ?
ਕਰਦਾਂ ਬੜੀਆਂ ਸਾਡੇ ਕੋਲ ਵੱਡੀਆਂ ਵੱਡੀਆਂ ਤਿੱਖੀਆਂ ਹੁੰਦੀਆਂ, ਫਾਸਟ ਫੂਡ ਦਾ ਕੰਮ ਹੈ ਸਾਡਾ, ਕਰਦਾਂ ਬੜੀਆਂ ਵੱਡੀਆਂ ਹੁੰਦੀਆਂ।
ਠੀਕ ਹੈ। ਕਿ ਕਾਰਨ ਕੀ ਸੀ ਇਹਨਾਂ ਦੇ ਦੋਵਾਂ ਦੇ ਝਗੜੇ ਦਾ?
ਝਗੜਾ ਤਾਂ ਇੱਦਾਂ ਹੀ ਸ਼ੱਕ ਸ਼ੁੱਕ ਸੀਗਾ ਕਰਦੇ।
ਅੱਛਾ। ਅੱਛਾ।
ਹਾਂਜੀ, ਬੜੀ ਵਾਰੀ ਪਹਿਲਾਂ ਵੀ ਹੋਈ ਗੱਲਬਾਤ ਕਿ ਤੇਰਾ ਇਸ ਤਰ੍ਹਾਂ ਇਸ ਤਰ੍ਹਾਂ ਗੱਲਬਾਤ ਆ, ਅਤੇ ਬੜੀ ਵਾਰੀ ਸਾਰਿਆਂ ਨੇ ਸਮਝਾਇਆ ਬਹਿ ਕੇ ਕਿ ਨਹੀਂ ਸਹੀ ਸਾਰਾ ਕੁਛ ਵਧੀਆ ਵਾ, ਸਾਰਾ ਘਰ ਬਾਰ ਵਧੀਆ ਵਾ, ਚੱਲਣ ਡਿਆ ਸਾਰਾ ਕੁਛ, ਤੂੰ ਐਵੇਂ ਜਾਣ ਕੇ ਗੋਲੀਆਂ ਕੈਪਸੂਲ ਖਾਂਦੇ ਸੀ, ਦਿਮਾਗ ਖਰਾਬ ਹੋਇਆ ਪਿਆ ਸੀ, ਨਸ਼ਾ ਕਰਦੇ ਹਾਂਜੀ।
ਹੂੰ। ਅੱਛਾ, ਨਸ਼ਾ ਕਰਦੇ ਸੀ। ਠੀਕ ਹੈ।
ਅਤੇ ਇਸੇ ਚੱਕਰ 'ਚ ਫਿਰ।
ਤੇ ਕਿੰਨੀ ਕੁ ਉਮਰ ਸੀ ਮੁੰਡੇ ਦੀ ਤੁਹਾਡੇ?
ਪੰਜਾਹ ਸਾਲ।
ਠੀਕ ਹੈ, ਤੇ ਹੁਣ ਫਾਦਰ ਫਰਾਰ ਨੇ?
ਫਰਾਰ ਹਾਂਜੀ, ਭੱਜ ਗਏ ਨਾਲ ਹੀ ਘਰੋਂ।
ਕੀ ਚਾਹੁੰਦੇ ਤੁਸੀਂ?
ਅਸੀਂ ਤਾਂ ਇਨਸਾਫ ਹੀ ਚਾਹੁੰਦੇ ਹਾਂ ਜੀ। ਮੈਂ ਤਾਂ ਚਾਹੁੰਦਾ ਕਿ ਹੁਣ ਜੇਲ੍ਹ 'ਚੋਂ ਬਾਹਰ ਨਾ ਆਵੇ ਸਾਰੀ ਜ਼ਿੰਦਗੀ, ਜੇ ਆ ਗਿਆ ਤਾਂ ਮੈਂ ਵੀ ਜਾਊਂਗਾ ਫਿਰ ਪਿੱਛੇ ਜੇਲ੍ਹ 'ਚ, ਮੈਂ ਵੀ ਮਾਰੂੰਗਾ ਫਿਰ। ਮੈਂ ਆਪਣੀ ਮਾਂ ਨੂੰ ਇੱਦਾਂ ਤਾਂ ਨਾ ਛੱਡ ਸਕਦਾ, ਉਹਨੇ ਵਿਚਾਰੀ ਨੇ ਸਾਰੀ ਉਮਰ ਦੁੱਖ ਵੇਖੇ, ਉਹਨੂੰ ਲਾਸਟ 'ਤੇ ਇਹੋ ਜਿਹੀ ਮੌਤ ਨਹੀਂ ਸੀ।
Live Punjabi T V ਹੁਣ ਭਾਰਤ ਵਿੱਚ Jio T V, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire T V, Daily Hunt ਤੇ eBaba ਤੇ ਦੇਖ ਸਕਦੇ ਹੋ। U S A, Canada, Australia, New Zealand ਤੇ ਯੂਰਪ ਦੇ ਹਰ ਵੱਡੇ I P T V platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.